ਮੈਂ ਇੱਕ ਟਰੱਕਾਂ ਵਾਲਾ ਢਾਬਾ ਚਲਾਉਂਦਾ ਸੀ। ਮੁਸਾਫਰਾਂ ਦੀਆਂ ਗੱਡੀਆਂ ਅਤੇ ਯਾਤਰੀ ਦੇਰ ਰਾਤ ਤੱਕ ਇੱਥੇ ਠਹਿਰਦੇ, ਖਾਣ ਪੀਣ ਕਰਦੇ ਅਤੇ ਫਿਰ ਅੱਗੇ ਰਵਾਨਾ ਹੋ ਜਾਂਦੇ ਸਨ। ਇੱਕ ਦਿਨ ਇੱਕ ਨੌਜਵਾਨ ਮੁੰਡਾ ਆਪਣੀ ਬੁੱਢੀ ਮਾਂ ਨੂੰ ਮੋਟਰਸਾਈਕਲ 'ਤੇ ਬਿਠਾ ਕੇ ਮੇਰੇ ਢਾਬੇ 'ਤੇ ਲਿਆਇਆ ਅਤੇ ਇਹ ਕਹਿ ਕੇ ਚਲਿਆ ਗਿਆ ਕਿ ਉਹ ਗੱਡੀ ਦਾ ਪੈਂਚਰ ਲਗਵਾ ਕੇ ਆ ਰਿਹਾ ਹੈ। ਸਵੇਰ ਤੋਂ ਰਾਤ ਹੋ ਗਈ। ਉਹ ਬੁੱਢੀ ਮਾਂ ਰੋਂਦੀ ਰਹੀ, ਆਪਣੇ ਪੁੱਤ ਦੀ ਰਾਹ ਤੱਕਦੀ ਰਹੀ, ਪਰ ਉਹ ਮੁੜ ਕੇ ਨਹੀਂ ਆਇਆ। ਆਖਿਰਕਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਜਦੋਂ ਮੇਰੇ ਪਿਤਾ ਜੀ ਦੀ ਨਜ਼ਰ ਉਸ ਔਰਤ 'ਤੇ ਪਈ, ਉਹ ਦੌੜ ਕੇ ਰੋਂਦੇ ਹੋਏ ਉਸ ਦੇ ਗਲ ਲੱਗ ਗਏ। ਮੈਂ ਇਹ ਦੇਖਿਆ ਤਾਂ ਗੁੱਸੇ ਨਾਲ ਉਹਨਾਂ ਨੂੰ ਉਸ ਔਰਤ ਤੋਂ ਅਲੱਗ ਕਰਨ ਹੀ ਲੱਗਿਆ ਸੀ, ਪਰ ਜੋ ਕੁਝ ਮੈਂ ਸੁਣਿਆ ਉਹ ਸੁਣ ਕੇ ਹੈਰਾਨ ਰਹਿ ਗਿਆ। ਸੋ ਦੋਸਤੋ, ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਅਤੇ ਜੇਕਰ ਕਹਾਣੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਅਤੇ ਦੋਸਤੋ ਇਹ ਵੀ ਦੱਸਣਾ ਕਿ ਤੁਸੀਂ ਕਹਾਣੀ ਕਿੱਥੋਂ ਦੇਖ ਰਹੇ ਹੋ, ਕਿਉਂਕਿ ਇਸ ਨਾਲ ਸਾਨੂੰ ਬਹੁਤ ਹੌਸਲਾ ਤੇ ਖੁਸ਼ੀ ਮਿਲਦੀ ਹੈ। ਸੋ ਆਓ ਹੁਣ ਆਪਾਂ ਜਾਣਦੇ ਹਾਂ ਅੱਗੇ ਦੀ ਕਹਾਣੀ ਵਿਸਤਾਰ ਨਾਲ। ਅੱਜ ਵੀ ਉਹੀ ਦਿਨ ਸੀ ਜਿਵੇਂ ਹਰ ਦਿਨ ਹੁੰਦਾ ਹੈ। ਸਵੇਰੇ ਨੌ ਵਜੇ ਮੈਂ ਆਪਣੇ ਢਾਬੇ ਦਾ ਦਰਵਾਜ਼ਾ ਖੋਲ੍ਹਿਆ। ਰਾਤ ਤੋਂ ਜੋ ਯਾਤਰੀ ਠਹਿਰੇ ਹੋਏ ਸਨ ਉਹ ਅਜੇ ਅੰਦਰ ਹੀ ਸਨ ਅਤੇ ਨਵੇਂ ਆਉਣ ਵਾਲਿਆਂ ਦੀ ਲਾਈਨ ਬਾਹਰ ਲੱਗੀ ਹੋਈ ਸੀ। ਮੇਰਾ ਢਾਬਾ ਮੇਨ ਸੜਕ ਦੇ ਬਿਲਕੁਲ ਕੋਲ ਸੀ, ਇਸ ਲਈ ਉੱਥੇ ਹਰ ਵੇਲੇ ਭੀੜ ਰਹਿੰਦੀ ਸੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਗੱਡੀ ਆ ਕੇ ਰੁਕੀ ਜਿਸ ਵਿੱਚ ਪੂਰਾ ਪਰਿਵਾਰ ਬੈਠਾ ਸੀ। ਉਹ ਸਾਰੇ ਅੰਦਰ ਆ ਗਏ ਅਤੇ ਮੇਰੇ ਕਰਮਚਾਰੀਆਂ ਨੇ ਉਹਨਾਂ ਨੂੰ ਸੰਭਾਲ ਲਿਆ, ਪਰ ਅਜਿਹਾ ਨਹੀਂ ਸੀ ਜਿਵੇਂ ਹਰ ਰੋਜ਼ ਹੁੰਦਾ ਹੈ। ਮੈਂ ਅੱਜ ਬਾਹਰ ਹੀ ਬੈਠਿਆ ਰਿਹਾ। ਪਤਾ ਨਹੀਂ ਕਿਉਂ ਸਵੇਰ ਤੋਂ ਹੀ ਮਨ ਵਿੱਚ ਇੱਕ ਬੇਚੈਨੀ ਸੀ। ਸਵੇਰੇ ਮੈਂ ਰੋ ਪਿਆ ਸੀ। ਕਿਉਂ ਰੋਇਆ ਸੀ ਇਹ ਮੈਂ ਖੁਦ ਹੀ ਨਹੀਂ ਜਾਣਦਾ ਸੀ। ਹੰਝੂ ਰੁਕਦੇ ਹੀ ਨਹੀਂ ਸਨ, ਇਸ ਲਈ ਅੰਦਰੋਂ ਮਨ ਥੋੜ੍ਹਾ ਭਟਕਿਆ ਹੋਇਆ ਸੀ। ਅੱਜ ਮੈਂ ਕਾਊਂਟਰ 'ਤੇ ਨਹੀਂ ਗਿਆ, ਆਪਣੇ ਇੱਕ ਭਰੋਸੇਯੋਗ ਕਰਮਚਾਰੀ ਨੂੰ ਉੱਥੇ ਬਿਠਾ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਬਾਈਕ ਆ ਕੇ ਰੁਕੀ। ਕੁਝ ਕਹਿਣ ਤੋਂ ਪਹਿਲਾਂ ਹੀ ਉਹ ਨੌਜਵਾਨ ਆਪਣੀ ਮਾਂ ਨੂੰ ਮੇਰੇ ਕੋਲ ਬਿਠਾਉਂਦਿਆਂ ਹੋਇਆਂ ਕਹਿਣ ਲੱਗਾ, ਭਾਈ ਸਾਹਿਬ, ਮੈਂ ਸਿਰਫ ਗੱਡੀ ਦਾ ਪੈਂਚਰ ਲਗਵਾ ਕੇ ਆ ਰਿਹਾ ਹਾਂ, ਮਾਂ ਦਾ ਧਿਆਨ ਰੱਖਿਓ। ਇਹ ਕਹਿ ਕੇ ਉਹ ਬਾਈਕ ਸਟਾਰਟ ਕਰਕੇ ਦੂਜੇ ਪਾਸੇ ਨਿਕਲ ਗਿਆ। ਮੈਂ ਹੈਰਾਨ ਹੋ ਕੇ ਉਸ ਦੇ ਟਾਇਰ ਵੇਖੇ। ਹਾਲਾਂਕਿ ਹਵਾ ਥੋੜ੍ਹੀ ਘੱਟ ਸੀ, ਪਰ ਟਾਇਰ ਸਹੀ ਲੱਗ ਰਹੇ ਸਨ, ਕਿਉਂਕਿ ਮੇਰੇ ਕੋਲ ਕਈ ਟਰੱਕ ਸਨ। ਮੈਨੂੰ ਗੱਡੀਆਂ ਦੀ ਹਾਲਤ ਦਾ ਚੰਗੀ ਤਰ੍ਹਾਂ ਤਜਰਬਾ ਸੀ। ਉਹ ਬੁੱਢੀ ਮਾਂ ਮੇਰੇ ਕੋਲ ਬੈਠ ਗਈ ਅਤੇ ਮੈਨੂੰ ਕਹਿਣ ਲੱਗੀ, ਬੱਚਾ ਹੈ, ਘਰੋਂ ਨਿਕਲਦੇ ਹੀ ਕਹਿ ਰਿਹਾ ਸੀ ਕਿ ਟਰੱਕ ਵਾਲਿਆਂ ਦੇ ਢਾਬੇ ਉੱਤੇ ਰੁਕਾਂਗੇ, ਉੱਥੇ ਗੱਡੀ ਠੀਕ ਕਰਵਾਵਾਂਗੇ। ਹੁਣ ਵੇਖੋ, ਅਸੀਂ ਦੋਵੇਂ ਇੱਥੋਂ ਤੱਕ ਆ ਗਏ, ਕੋਈ ਮੁਸ਼ਕਲ ਨਹੀਂ ਆਈ। ਮੈਂ ਕੁਝ ਕਿਹਾ ਤਾਂ ਉਹ ਗੁੱਸੇ ਵਿੱਚ ਬੋਲ ਪਿਆ, ਕਹਿਣ ਲੱਗਾ, ਰਸਤਾ ਲੰਮਾ ਹੈ, ਤੁਸੀਂ ਇੱਥੇ ਰਹੋ। ਉਸ ਦੀਆਂ ਗੱਲਾਂ ਸੁਣ ਕੇ ਮੈਂ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? ਉਸ ਨੇ ਆਪਣੇ ਦੁਪੱਟੇ ਨੂੰ ਠੀਕ ਕਰਦਿਆਂ ਕਿਹਾ, ਪਤਾ ਨਹੀਂ ਬੇਟਾ, ਇਸ ਨੇ ਸਿਰਫ ਇਹ ਕਿਹਾ ਸੀ ਕਿ ਅੱਜ ਘੁੰਮਣ ਚੱਲ ਮਾਂ, ਹਾਲਾਂਕਿ ਮੇਰੀ ਤਬੀਅਤ ਵੀ ਠੀਕ ਨਹੀਂ। ਮੈਂ ਬਥੇਰਾ ਸਮਝਾਇਆ ਸੀ, ਪਰ ਇਹਦਾ ਇਹ ਸੁਣਦਾ ਹੀ ਕਿੱਥੇ ਹੈ, ਹਰ ਵਾਰ ਚੀਕਦਾ ਹੀ ਰਹਿੰਦਾ ਹੈ। ਉਹ ਔਰਤ ਚਿਹਰੇ ਤੋਂ ਹੀ ਬਹੁਤ ਮਾਸੂਮ ਲੱਗ ਰਹੀ ਸੀ। ਮੈਂ ਪੁੱਛਿਆ, ਤੁਸੀਂ ਕੁਝ ਖਾਧਾ ਹੈ? ਉਹਨੇ ਸਿਰ ਹਿਲਾ ਕੇ ਨਾਂਹ ਕਰ ਦਿੱਤਾ ਅਤੇ ਕਿਹਾ, ਸਵੇਰੇ ਇੱਕ ਡਬਲ ਰੋਟੀ ਦਾ ਟੁਕੜਾ ਖਾਧਾ ਸੀ, ਪਰ ਹੁਣ ਭੁੱਖ ਲੱਗੀ ਹੈ। ਪੁੱਤ ਨੇ ਕਿਹਾ ਸੀ ਕਿ ਢਾਬੇ 'ਤੇ ਕੁਝ ਖਵਾਊਂਗਾ। ਮੈਂ ਸਿਰ ਹਿਲਾਇਆ ਤੇ ਚੁੱਪ ਹੋ ਗਿਆ। ਉਸ ਵੇਲੇ ਮੇਰਾ ਇੱਕ ਕਰਮਚਾਰੀ ਅੰਦਰੋਂ ਆਇਆ ਅਤੇ ਉਸਨੇ ਕਿਹਾ, ਭਾਈ ਸਾਹਿਬ, ਜੋ ਵੱਡਾ ਪਰਿਵਾਰ ਆਇਆ ਹੈ ਉਹ ਕਮਰਾ ਮੰਗ ਰਿਹਾ ਹੈ, ਤੁਸੀਂ ਆ ਕੇ ਗੱਲ ਕਰ ਲਓ। ਮੈਂ ਸਿਰ ਹਿਲਾਇਆ ਅਤੇ ਬੁੱਢੀ ਮਾਂ ਵੱਲ ਵੇਖ ਕੇ ਕਿਹਾ, ਮਾਂ, ਤੁਸੀਂ ਇੱਥੇ ਹੀ ਬੈਠੋ, ਮੈਂ ਹੁਣੇ ਆ ਰਿਹਾ ਹਾਂ। ਉਹ ਹੱਥ ਜੋੜ ਕੇ ਕਹਿਣ ਲੱਗੀ, ਹਾਂ ਹਾਂ ਬੇਟਾ, ਮੈਂ ਕਿੱਥੇ ਜਾਵਾਂਗੀ, ਮੈਂ ਤਾਂ ਆਪਣੇ ਪੁੱਤ ਦੀ ਉਡੀਕ ਇੱਥੇ ਹੀ ਕਰਨੀ ਹੈ, ਜੇ ਕਿਤੇ ਹੋਰ ਗਈ ਤਾਂ ਉਹ ਫਿਰ ਰੌਲਾ ਪਾਵੇਗਾ। ਉਸ ਦੀ ਗੱਲ ਸੁਣ ਕੇ ਮੈਂ ਚੁੱਪਚਾਪ ਸਿਰ ਹਿਲਾਇਆ ਤੇ ਅੰਦਰ ਚਲਾ ਗਿਆ। ਮੈਂ ਅਜਿਹੇ ਨੌਜਵਾਨਾਂ ਨੂੰ ਪਸੰਦ ਨਹੀਂ ਕਰਦਾ ਜੋ ਆਪਣੀ ਮਾਂ 'ਤੇ ਗੁੱਸਾ ਕਰਦੇ ਹਨ। ਮੈਂ ਆਪਣੇ ਬਚਪਨ ਵਿੱਚ ਆਪਣੀ ਮਾਂ ਨੂੰ ਗਵਾ ਬੈਠਾ ਸੀ। ਮਾਂ ਗਵਾਉਣ ਦਾ ਦਰਦ ਕੀ ਹੁੰਦਾ ਹੈ, ਇਹ ਮੈਂ ਜਾਣਦਾ ਹਾਂ। ਘਰ ਦਾ ਖਾਣਾ ਤਾਂ ਮੇਰੇ ਕਿਸਮਤ ਵਿੱਚ ਹੀ ਨਹੀਂ ਸੀ। ਸ਼ਾਇਦ ਇਸੇ ਕਰਕੇ ਹੀ ਮੈਂ ਢਾਬਾ ਖੋਲ੍ਹਿਆ, ਜਿੱਥੇ ਮੈਂ ਮਾਂ ਦੇ ਹੱਥ ਦੇ ਖਾਣੇ ਵਰਗੀ ਮਿਠਾਸ ਅਤੇ ਪਿਆਰ ਨਾਲ ਖਾਣਾ ਪਰੋਸਦਾ ਹਾਂ। ਮੈਂ ਕੋਈ ਵੱਡੇ-ਵੱਡੇ ਰਸੋਈਏ ਨਹੀਂ ਰੱਖੇ ਸਨ, ਸਗੋਂ ਘਰ ਦੀਆਂ ਔਰਤਾਂ ਨੂੰ ਕੰਮ 'ਤੇ ਰੱਖਿਆ ਸੀ, ਜੋ ਆਪਣੇ ਹੱਥ ਦੀ ਮਮਤਾ ਅਤੇ ਪਿਆਰ ਨਾਲ ਬਣਾਇਆ ਹੋਇਆ ਖਾਣਾ ਗਾਹਕਾਂ ਨੂੰ ਦਿੰਦੀਆਂ ਸਨ। ਅੰਦਰੋਂ ਕੰਮ ਨਿਪਟਾ ਕੇ ਜਦੋਂ ਮੈਂ ਬਾਹਰ ਆਇਆ, ਉਹ ਬੁੱਢੀ ਮਾਂ ਮੈਨੂੰ ਕਿਤੇ ਨਜ਼ਰ ਨਹੀਂ ਆਈ। ਮੇਰੀ ਤਾਂ ਜਾਨ ਹੀ ਨਿਕਲ ਗਈ। ਉਸ ਨੌਜਵਾਨ ਨੇ ਆਪਣੀ ਮਾਂ ਨੂੰ ਮੇਰੇ ਹਵਾਲੇ ਛੱਡਿਆ ਸੀ, ਹੁਣ ਉਹ ਕਿਤੇ ਨਹੀਂ ਸੀ। ਮੈਨੂੰ ਅਫ਼ਸੋਸ ਹੋਣ ਲੱਗਾ ਕਿ ਕਾਸ਼ ਮੈਂ ਉਸ ਨੂੰ ਅੰਦਰ ਬਿਠਾ ਲੈਂਦਾ। ਮੈਂ ਤੁਰੰਤ ਇੱਧਰ-ਉੱਧਰ ਵੇਖਿਆ, ਪਰ ਉਹ ਨਹੀਂ ਮਿਲੀ। ਮੇਰੇ ਹੱਥ ਪੈਰ ਠੰਡੇ ਪੈ ਗਏ। ਮੈਂ ਹੋਟਲ ਦੇ ਦਰਵਾਜ਼ੇ ਉੱਤੇ ਖੜ੍ਹਾ ਹੋ ਕੇ ਚੀਕਿਆ, ਮਾਂ, ਕੀ ਤੁਸੀਂ ਬਾਹਰ ਹੋ? ਮੇਰੀ ਆਵਾਜ਼ ਸੁਣ ਕੇ ਦੋ ਤਿੰਨ ਲੜਕੇ ਅਤੇ ਕੁਝ ਸਟਾਫ ਦੇ ਲੋਕ ਬਾਹਰ ਆ ਗਏ। ਇੱਕ ਨੇ ਪੁੱਛਿਆ, ਕੀ ਹੋਇਆ ਸਾਹਬ, ਸਭ ਕੁਝ ਠੀਕ ਤਾਂ ਹੈ? ਮੈਂ ਕਿਹਾ, ਇੱਕ ਬੁੱਢੀ ਮਾਂ ਸੀ ਪੀਲੇ ਸੂਟ ਵਿੱਚ, ਵੇਖੋ ਪਤਾ ਨਹੀਂ ਕਿੱਧਰ ਚਲੀ ਗਈ ਹੈ। ਉਸ ਦਾ ਪੁੱਤ ਉਸ ਨੂੰ ਮੇਰੇ ਹਵਾਲੇ ਕਰ ਗਿਆ ਸੀ, ਹੁਣ ਉਹ ਕਿਤੇ ਨਹੀਂ ਹੈ। ਇੱਕ ਨੌਜਵਾਨ ਕਹਿਣ ਲੱਗਾ, ਭਰਾ ਜੀ ਛੱਡੋ, ਹੋ ਸਕਦਾ ਹੈ ਉਸ ਦਾ ਪੁੱਤ ਆ ਗਿਆ ਹੋਵੇ, ਉਹ ਨਾਲ ਚਲੀ ਗਈ ਹੋਵੇ। ਮੈਂ ਕਿਹਾ, ਨਹੀਂ, ਮੈਨੂੰ ਕਿਸੇ ਬਾਈਕ ਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਤੁਸੀਂ ਸਭ ਇੱਧਰ-ਉੱਧਰ ਵੇਖੋ, ਪਤਾ ਲਗਾਓ ਉਹ ਆਂਟੀ ਕਿੱਧਰ ਗਈ। ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਪਤਾ ਨਹੀਂ ਕਿਉਂ ਉਸ ਔਰਤ ਦਾ ਗਾਇਬ ਹੋ ਜਾਣਾ ਮੈਨੂੰ ਬਹੁਤ ਬੇਚੈਨ ਕਰ ਰਿਹਾ ਸੀ। ਮੈਂ ਪੂਰਾ ਇਲਾਕਾ ਛਾਣ ਮਾਰਿਆ, ਪਰ ਉਸ ਬੁੱਢੀ ਮਾਂ ਦਾ ਕੋਈ ਪਤਾ ਨਹੀਂ ਲੱਗਿਆ। ਮੈਂ ਸੀ C T V footage check ਕਰਨ ਹੀ ਜਾ ਰਿਹਾ ਸੀ ਕਿ ਕਿਸੇ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਮੁੜ ਕੇ ਵੇਖਿਆ ਤਾਂ ਉਹੀ ਬੁੱਢੀ ਮਾਂ ਸੀ। ਹੱਥ ਵਿੱਚ ਕੁਝ ਫੁੱਲ ਫੜੇ ਹੋਏ ਸਨ ਤੇ ਮੁਸਕਰਾ ਰਹੀ ਸੀ। ਉਹ ਮੇਰੇ ਵੱਲ ਫੁੱਲ ਵਧਾਉਂਦੀ ਹੋਈ ਬੋਲੀ, ਪੁੱਤ, ਤੂੰ ਬੜਾ ਨੇਕ ਦਿਲ ਹੈ। ਮੈਂ ਵੇਖਿਆ ਤੂੰ ਉਹਨਾਂ ਲੋਕਾਂ ਤੋਂ ਘੱਟ ਪੈਸੇ ਲਏ।
ਮੈਨੂੰ ਬਹੁਤ ਚੰਗਾ ਲੱਗਿਆ। ਇਸ ਕਰਕੇ ਮੈਂ ਤੇਰੇ ਲਈ ਫੁੱਲ ਤੋੜ ਕੇ ਲੈ ਕੇ ਆਈ ਹਾਂ। ਲੈ, ਮੇਰੀ ਤਰਫੋਂ ਇੱਕ ਛੋਟਾ ਜਿਹਾ ਤੋਹਫ਼ਾ। ਹੁਣ ਮੈਨੂੰ ਕੁਝ ਖਾਣ ਨੂੰ ਦੇ ਦੇ, ਭੁੱਖ ਲੱਗੀ ਹੈ। ਜਦੋਂ ਮੇਰਾ ਪੁੱਤ ਆ ਜਾਵੇਗਾ ਤਾਂ ਉਹ ਤੈਨੂੰ ਪੈਸੇ ਦੇ ਦੇਵੇਗਾ। ਮੈਂ ਹੈਰਾਨੀ ਤੇ ਚਿੰਤਾ ਨਾਲ ਕਿਹਾ, ਮਾਂ ਤੁਸੀਂ ਵੀ ਨਾ ਹੱਦ ਕਰਦੇ ਹੋ। ਮੈਂ ਕਿੰਨੀ ਦੇਰ ਤੋਂ ਤੁਹਾਨੂੰ ਲੱਭ ਰਿਹਾ ਹਾਂ। ਮੈਨੂੰ ਤਾਂ ਲੱਗਿਆ ਤੁਸੀਂ ਕਿਤੇ ਗੁੰਮ ਹੋ ਗਏ ਹੋ। ਮੈਂ ਆਪਣੀ ਗੱਲ ਪੂਰੀ ਵੀ ਨਹੀਂ ਕੀਤੀ ਸੀ ਕਿ ਉਹਨਾਂ ਨੇ ਪਿਆਰ ਨਾਲ ਮੇਰੇ ਵਾਲਾਂ ਵਿੱਚ ਹੱਥ ਫੇਰਿਆ ਤੇ ਹੱਸ ਕੇ ਕਹਿਣ ਲੱਗੀ, ਓਏ ਸ਼ਹਿਜ਼ਾਦੇ, ਐਨਾ ਘਬਰਾ ਕਿਉਂ ਰਿਹਾ ਹੈ? ਮੈਂ ਕਿਤੇ ਦੂਰ ਜਾਂਦੀ ਸੀ? ਮੈਂ ਕਿਹਾ ਸੀ ਨਾ ਕਿ ਮੈਂ ਕਿਤੇ ਨਹੀਂ ਜਾਵਾਂਗੀ। ਜੇ ਚਲੀ ਵੀ ਗਈ ਤਾਂ ਮੇਰਾ ਪੁੱਤ ਮੈਨੂੰ ਝਿੜਕੇਗਾ। ਹੁਣ ਤਾਂ ਕੁਝ ਖਾਣ ਨੂੰ ਦੇ ਦੇ, ਦਵਾਈ ਵੀ ਲੈਣੀ ਹੈ। ਉਹਨਾਂ ਦੀ ਗੱਲ ਸੁਣ ਕੇ ਮੈਂ ਉਹਨਾਂ ਦਾ ਹੱਥ ਫੜਿਆ ਅਤੇ ਉਹਨਾਂ ਨੂੰ ਅੰਦਰ ਲੈ ਆਇਆ। ਉਹਨਾਂ ਨੂੰ ਇੱਕ ਵਧੀਆ ਮੇਜ਼ 'ਤੇ ਬਿਠਾ ਕੇ ਮੈਂ ਪੁੱਛਿਆ, ਮਾਂ ਦੱਸ ਕੀ ਖਾਵੇਂਗੀ? ਮੈਂ ਖੁਦ ਲਿਆ ਕੇ ਦਿਆਂਗਾ। ਉਹ ਤੁਰੰਤ ਬੋਲੀ, ਮੈਂ ਜ਼ਿਆਦਾ ਤਿੱਖਾ ਨਹੀਂ ਖਾ ਸਕਦੀ, ਮੇਰੇ ਗਲੇ ਵਿੱਚ ਤਕਲੀਫ਼ ਰਹਿੰਦੀ ਹੈ। ਕੁਝ ਸਾਦਾ ਜਾਂ ਮਿੱਠਾ ਲਿਆ ਦੇ। ਮੈਂ ਪੁੱਛਿਆ, ਤੁਹਾਨੂੰ ਸ਼ੂਗਰ ਤਾਂ ਨਹੀਂ? ਉਹ ਹੌਲੀ ਜਿਹੇ ਮੁਸਕਰਾਈ, ਹਲਕੇ ਜਿਹੀ ਉਂਗਲਾਂ ਬੁੱਲ੍ਹਾਂ 'ਤੇ ਰੱਖਦਿਆਂ ਕਹਿੰਦੀ, ਥੋੜ੍ਹੀ ਬਹੁਤ ਹੈ, ਪਰ ਅਜੇ ਤਾਂ ਮੇਰਾ ਪੁੱਤ ਵੀ ਨਹੀਂ ਆਇਆ, ਉਹ ਕਿਹੜਾ ਵੇਖਦਾ ਹੈ, ਤੂੰ ਲਿਆ ਦੇ, ਮੈਂ ਥੋੜ੍ਹਾ ਜਿਹਾ ਹੀ ਖਾਵਾਂਗੀ। ਮੈਂ ਬਸ ਹੱਸ ਕੇ ਕਿਹਾ, ਨਹੀਂ ਮਾਂ, ਹਰਗਿਜ਼ ਨਹੀਂ। ਜੇ ਤੁਹਾਨੂੰ ਸ਼ੂਗਰ ਹੈ ਤਾਂ ਮੈਂ ਤੁਹਾਨੂੰ ਮਿੱਠਾ ਨਹੀਂ ਦੇ ਸਕਦਾ। ਹਾਂ, ਤੁਹਾਡੇ ਲਈ ਦਲੀਏ ਦਾ ਆਖ ਸਕਦਾ ਹਾਂ। ਇਹ ਸੁਣ ਕੇ ਉਹ ਨੱਕ ਮੂੰਹ ਚੜ੍ਹਾ ਕੇ ਕਹਿੰਦੀ, ਨਹੀਂ, ਦਲੀਆ ਨਹੀਂ ਖਾਣਾ, ਕੁਝ ਚੰਗਾ ਜਿਹਾ ਲਿਆ ਦੇ, ਜਿਸ ਨਾਲ ਮੈਨੂੰ ਚੰਗਾ ਲੱਗੇ, ਪਰ ਮਿਰਚ ਘੱਟ ਹੋਣੀ ਚਾਹੀਦੀ ਹੈ। ਤਿੱਖਾ ਨਹੀਂ ਚਾਹੀਦਾ ਮੈਨੂੰ। ਮੈਂ ਉਹਨਾਂ ਨੂੰ ਧਿਆਨ ਨਾਲ ਦੇਖਿਆ। ਨਾ ਜਾਣੇ ਕਿਉਂ ਉਹਨਾਂ ਦੇ ਸ਼ਬਦ ਮੈਨੂੰ ਸੁੰਨੇ-ਸੁੰਨੇ ਲੱਗੇ। ਮੈਂ ਸਿਰ ਝਟਕਿਆ ਤੇ ਕਾਊਂਟਰ ਵੱਲ ਪੈਰ ਵਧਾ ਲਏ। ਉੱਥੇ ਜਾ ਕੇ ਸਟਾਫ ਨੂੰ ਕਿਹਾ, ਉਬਲੇ ਹੋਏ ਸਾਦੇ ਚੌਲ ਤਿਆਰ ਕਰੇ ਤਾਂ ਜੋ ਉਹ ਔਰਤ ਆਰਾਮ ਨਾਲ ਕੁਝ ਖਾ ਸਕੇ। ਉਹ ਹੁਣ ਵੀ ਮੇਰੇ ਵੱਲ ਹੀ ਤੱਕ ਰਹੀ ਸੀ। ਮੈਂ ਹਲਕਾ ਜਿਹਾ ਹੱਸਿਆ ਤਾਂ ਉਸਨੇ ਵੀ ਮੁਸਕਰਾ ਕੇ ਅੱਖਾਂ ਝੁਕਾ ਲਈਆਂ। ਨਾ ਜਾਣੇ ਕਿਉਂ ਉਹਨਾਂ ਕੋਲ ਬੈਠ ਕੇ ਮੈਨੂੰ ਅਜੀਬ ਜਿਹਾ ਆਪਣਾਪਣ ਤੇ ਨਿੱਘ ਜਿਹੀ ਮਹਿਸੂਸ ਹੋਈ, ਜਿਵੇਂ ਪਹਿਲਾਂ ਕਦੇ ਮਿਲ ਚੁੱਕੇ ਹੋਈਏ। ਮੈਂ ਘੜੀ ਵੱਲ ਵੇਖਿਆ, ਸਮਾਂ ਕਾਫੀ ਹੋ ਗਿਆ ਸੀ। ਹੁਣ ਤੱਕ ਤਾਂ ਉਸਦੇ ਪੁੱਤ ਨੂੰ ਆ ਜਾਣਾ ਚਾਹੀਦਾ ਸੀ। ਮੇਰੀ ਦੁਕਾਨ ਤੋਂ ਪੰਚਰ ਦੀ ਦੁਕਾਨ ਕਾਫੀ ਨੇੜੇ ਸੀ, ਫਿਰ ਵੀ ਉਸਦੇ ਆਉਣ ਵਿੱਚ ਇੰਨੀ ਦੇਰ ਕਿਉਂ ਹੋ ਰਹੀ ਸੀ? ਇਹੀ ਖਿਆਲ ਮੈਨੂੰ ਬੇਚੈਨ ਕਰ ਰਿਹਾ ਸੀ। ਕੁਝ ਸੋਚ ਕੇ ਮੈਂ ਫਿਰ ਮਾਂ ਦੇ ਕੋਲ ਜਾ ਕੇ ਬੈਠ ਗਿਆ ਤੇ ਪੁੱਛਿਆ, ਤੁਹਾਡੇ ਕੋਲ ਮੋਬਾਈਲ ਹੈ? ਉਹਨਾਂ ਨੇ ਹੱਥ ਦੇ ਇਸ਼ਾਰੇ ਨਾਲ ਨਾਂਹ ਵਿੱਚ ਜਵਾਬ ਦਿੱਤਾ ਤੇ ਮੈਨੂੰ ਕੋਲ ਬੁਲਾਇਆ। ਮੈਂ ਥੋੜ੍ਹਾ ਝੁਕ ਕੇ ਕੋਲ ਗਿਆ ਤਾਂ ਉਹ ਹੌਲੀ ਆਵਾਜ਼ ਵਿੱਚ ਕਹਿਣ ਲੱਗੀ, ਪੁੱਤ, ਮੈਂ ਆਪਣੇ ਪੁੱਤ ਨੂੰ ਕਿਹਾ ਸੀ ਮੈਨੂੰ ਇੱਕ ਮੋਬਾਈਲ ਲੈ ਦੇ, ਪਰ ਉਹ ਸੁਣਦਾ ਹੀ ਨਹੀਂ। ਕਹਿੰਦਾ ਮਾਂ ਤੇਰੀ ਉਮਰ ਹੋ ਗਈ ਹੈ, ਹੁਣ ਤੈਨੂੰ ਇਸ ਦੀ ਕੀ ਲੋੜ ਹੈ? ਮੈਂ ਤੁਰੰਤ ਕਿਹਾ, ਇਸ ਉਮਰ ਵਿੱਚ ਤਾਂ ਮੋਬਾਈਲ ਦਾ ਹੋਣਾ ਹੋਰ ਵੀ ਜ਼ਰੂਰੀ ਹੈ। ਜੇ ਤੁਸੀਂ ਕਿਤੇ ਗੁੰਮ ਹੋ ਗਏ ਤਾਂ? ਉਹ ਹੌਲੀ ਜਿਹੇ ਬੋਲੀ, ਉਹੀ ਤਾਂ ਹੋਇਆ ਸੀ ਇੱਕ ਵਾਰੀ। ਮੈਂ ਸੱਚਮੁੱਚ ਗੁੰਮ ਹੋ ਗਈ ਸੀ। ਬੜੀ ਮੁਸ਼ਕਲ ਨਾਲ ਘਰ ਪਹੁੰਚੀ। ਪੁੱਤ ਨੂੰ ਤਾਂ ਖਬਰ ਵੀ ਨਹੀਂ ਸੀ, ਉਹ ਤਾਂ ਘਰ ਵਿੱਚ ਬੈਠਾ ਗਾਣੇ ਸੁਣ ਰਿਹਾ ਸੀ।
ਜਦੋਂ ਮੈਂ ਘਰ ਪਹੁੰਚੀ ਤਾਂ ਮੈਨੂੰ ਝਿੜਕਣ ਲੱਗਾ, ਕਹਿੰਦਾ, ਕਿੱਥੇ ਚਲੀ ਗਈ ਸੀ? ਮੈਂ ਕਿਹਾ, ਪੁੱਤ ਮੈਨੂੰ ਇੱਕ ਮੋਬਾਈਲ ਲੈ ਦੇ ਤਾਂ ਜੋ ਮੈਨੂੰ ਕੋਈ ਦਿੱਕਤ ਨਾ ਹੋਵੇ। ਪਰ ਉਹ ਗੁੱਸਾ ਕਰਨ ਲੱਗਾ, ਕਹਿੰਦਾ, ਮੇਰੇ ਕੋਲ ਐਨੇ ਫਾਲਤੂ ਪੈਸੇ ਨਹੀਂ ਕਿ ਤੇਰੇ ਉੱਤੇ ਖਰਚ ਕਰਾਂ। ਪਰ ਤੂੰ ਹੀ ਦੱਸ, ਜੇ ਮੈਂ ਉਸ ਦਿਨ ਲੋਕਾਂ ਤੋਂ ਪੁੱਛਦੀ ਪੁੱਛਦੀ ਘਰ ਨਾ ਆਉਂਦੀ ਤਾਂ ਸ਼ਾਇਦ ਮੈਂ ਸੜਕਾਂ 'ਤੇ ਭਟਕ ਰਹੀ ਹੁੰਦੀ ਜਾਂ ਭੀਖ ਮੰਗ ਰਹੀ ਹੁੰਦੀ। ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਹੌਲੀ ਜਿਹੇ ਸਿਰ ਹਿਲਾਇਆ ਤੇ ਕਿਹਾ, ਜੇ ਕੋਈ ਦਿੱਕਤ ਹੈ ਤਾਂ ਮੈਨੂੰ ਦੱਸੋ, ਕੀ ਤੁਹਾਨੂੰ ਪੈਸਿਆਂ ਦੀ ਲੋੜ ਹੈ? ਤੁਹਾਡਾ ਪੁੱਤ ਕੀ ਕੰਮ ਕਰਦਾ ਹੈ? ਤਾਂ ਉਹ ਹਲਕਾ ਜਿਹਾ ਮੁਸਕਰਾਈ ਤੇ ਸਿਰ ਹਿਲਾ ਕੇ ਕਹਿਣ ਲੱਗੀ, ਨਹੀਂ ਪੁੱਤ, ਮੈਂ ਪੈਸੇ ਨਹੀਂ ਲੈ ਸਕਦੀ। ਮੈਂ ਬ੍ਰਾਹਮਣ ਕੁੜੀ ਹਾਂ, ਅਸੀਂ ਬ੍ਰਾਹਮਣ ਲੋਕ ਪੈਸੇ ਨਹੀਂ ਲੈਂਦੇ, ਸਿਰਫ ਦਿੰਦੇ ਹਾਂ। ਉਸ ਔਰਤ ਦੀ ਇਹ ਗੱਲ ਨਾ ਜਾਣੇ ਕਿਉਂ ਮੇਰੇ ਦਿਲ ਨੂੰ ਛੂਹ ਗਈ। ਮੈਂ ਵੀ ਇੱਕ ਬ੍ਰਾਹਮਣ ਸੀ। ਮੈਂ ਕਦੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ ਸੀ, ਸਦਾ ਹੋਰਾਂ ਦੀ ਮਦਦ ਹੀ ਕਰਦਾ ਆਇਆ ਹਾਂ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਬ੍ਰਾਹਮਣ ਲੋਕ ਸਿਰਫ ਦੇਣ ਵਾਲੇ ਹੁੰਦੇ ਹਨ, ਲੈਣ ਵਾਲੇ ਨਹੀਂ। ਮੈਂ ਸਿਰ ਹਿਲਾਇਆ ਤੇ ਉਸ ਦੇ ਉਸ ਔਰਤ ਵੱਲ ਵੇਖ ਕੇ ਕਿਹਾ, ਚੰਗਾ ਮਾਂ, ਮੈਂ ਖਾਣਾ ਭੇਜਦਾ ਹਾਂ, ਤੁਸੀਂ ਖਾ ਲਿਓ ਤੇ ਇੱਥੇ ਹੀ ਬੈਠੀ ਰਹਿਣਾ, ਕਿਤੇ ਨਾ ਜਾਣਾ। ਮੈਂ ਕੁਝ ਜ਼ਰੂਰੀ ਕੰਮ ਨਿਪਟਾਉਣੇ ਹਨ, ਫਿਰ ਵਾਪਸ ਆਵਾਂਗਾ। ਉਹ ਔਰਤ ਦੋਵੇਂ ਹੱਥ ਚੁੱਕ ਕੇ ਮੈਨੂੰ ਦੁਆਵਾਂ ਦਿੰਦਿਆਂ ਕਹਿਣ ਲੱਗੀ, ਰੱਬ ਤੈਨੂੰ ਬਹੁਤ ਖੁਸ਼ੀਆਂ ਦੇਵੇ ਪੁੱਤ, ਬਸ ਮੇਰਾ ਬੱਚਾ ਆ ਜਾਵੇ ਤਾਂ ਅਸੀਂ ਇੱਥੋਂ ਚਲੇ ਜਾਵਾਂਗੇ, ਪਤਾ ਨਹੀਂ ਕਿੱਥੇ ਰਹਿ ਗਿਆ ਹੈ। ਮੈਂ ਚੁੱਪਚਾਪ ਸਿਰ ਹਿਲਾਇਆ ਤੇ ਜਾ ਕੇ ਆਪਣੇ ਕਾਊਂਟਰ 'ਤੇ ਬੈਠ ਗਿਆ। ਉਸ ਦੀਆਂ ਗੱਲਾਂ ਤੋਂ ਇਹ ਤਾਂ ਪੱਕਾ ਹੋ ਗਿਆ ਸੀ ਕਿ ਉਸ ਦੇ ਕੋਲ ਆਪਣੇ ਪੁੱਤ ਨਾਲ ਸੰਪਰਕ ਕਰਨ ਲਈ ਕੁਝ ਵੀ ਨਹੀਂ ਸੀ। ਹੁਣ ਮੈਨੂੰ ਚਿੰਤਾ ਹੋਣ ਵੀ ਹੋਰ ਵੀ ਹੋਣ ਲੱਗੀ ਸੀ। ਜਿਵੇਂ-ਜਿਵੇਂ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਸਨ, ਮੇਰੇ ਦਿਲ ਦੀ ਧੜਕਣ ਵੀ ਤੇਜ਼ ਹੁੰਦੀ ਜਾ ਰਹੀ ਸੀ। ਦੁਪਹਿਰ ਹੋ ਚੁੱਕੀ ਸੀ, ਪਰ ਉਸ ਦਾ ਪੁੱਤ ਅਜੇ ਤੱਕ ਨਹੀਂ ਆਇਆ ਸੀ। ਮੈਂ ਆਪਣੇ ਇੱਕ ਮੁੰਡੇ ਨੂੰ ਪੰਚਰ ਵਾਲੀ ਦੁਕਾਨ 'ਤੇ ਭੇਜਿਆ ਸੀ, ਪਰ ਉੱਥੋਂ ਵੀ ਇਹੀ ਜਵਾਬ ਆਇਆ ਕਿ ਸਵੇਰ ਤੋਂ ਸੈਂਕੜੇ ਲੋਕ ਆਏ ਹਨ, ਪਰ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਮੈਂ ਖੁਦ ਵੀ ਜਾ ਕੇ ਉਸ ਦੁਕਾਨਦਾਰ ਨਾਲ ਮਿਲਿਆ, ਪੁੱਤ ਦਾ ਹੁਲੀਆ ਦੱਸਿਆ, ਪਰ ਉਹਨਾਂ ਨੇ ਵੀ ਸਾਫ਼ ਇਨਕਾਰ ਕਰ ਦਿੱਤਾ, ਨਹੀਂ ਭਰਾ, ਅਜਿਹਾ ਕੋਈ ਨਹੀਂ ਆਇਆ। ਹੁਣ ਮੈਨੂੰ ਸੱਚਮੁੱਚ ਘਬਰਾਹਟ ਹੋਣ ਲੱਗੀ ਸੀ। ਉਹ ਮੁੰਡਾ ਗਿਆ ਕਿੱਥੇ? ਜਦੋਂ ਮੈਂ ਵਾਪਸ ਆਇਆ ਤਾਂ ਵੇਖਿਆ ਕਿ ਉਹ ਬੁੱਢੀ ਮਹਿਲਾ ਦਰਵਾਜ਼ੇ 'ਤੇ ਖੜ੍ਹੀ ਸੀ। ਉਸ ਦੇ ਚਿਹਰੇ ਦੀ ਹਾਲਤ ਦੱਸ ਰਹੀ ਸੀ ਕਿ ਹੁਣ ਉਹ ਵੀ ਬੇਚੈਨ ਹੋ ਰਹੀ ਸੀ ਅਤੇ ਕਿੰਨੀ ਜ਼ਿਆਦਾ ਪਰੇਸ਼ਾਨ ਸੀ। ਮੈਨੂੰ ਵੇਖਦੇ ਹੀ ਉਹ ਜਲਦੀ ਨਾਲ ਮੇਰੇ ਕੋਲ ਆਈ ਅਤੇ ਪੁੱਛਣ ਲੱਗੀ, ਕੀ ਹੋਇਆ ਪੁੱਤ? ਕੁਝ ਪਤਾ ਲੱਗਾ ਮੇਰੇ ਬੱਚੇ ਦਾ? ਮੈਂ ਸਿਰ ਹਿਲਾਉਂਦਿਆਂ ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, ਮਾਂ, ਤੁਸੀਂ ਅੰਦਰ ਆ ਜਾਓ, ਧੁੱਪ ਬਹੁਤ ਤੇਜ਼ ਹੈ, ਸ਼ਾਇਦ ਉਹ ਥੋੜ੍ਹਾ ਅੱਗੇ ਨਿਕਲ ਗਿਆ ਹੋਵੇ, ਉਸ ਦੀ ਬਾਈਕ ਵਿੱਚ ਕੋਈ ਵੱਡੀ ਖਰਾਬੀ ਆ ਗਈ ਹੋਵੇਗੀ। ਉਹ ਕਹਿਣ ਲੱਗੀ, ਨਹੀਂ ਪੁੱਤ, ਐਨੀ ਵੱਡੀ ਗੱਲ ਨਹੀਂ ਸੀ, ਉਹ ਤਾਂ ਸਿਰਫ ਹਵਾ ਭਰਾਉਣੀ ਸੀ ਤੇ ਕੁਝ ਛੋਟੇ-ਮੋਟੇ ਕੰਮ ਸਨ, ਐਨਾ ਸਮਾਂ ਤਾਂ ਨਹੀਂ ਲੱਗਣਾ ਸੀ। ਉਸ ਦੀ ਆਵਾਜ਼ ਵਿੱਚ ਵੱਧ ਰਹੀ ਚਿੰਤਾ ਵੇਖ ਕੇ ਮੇਰੀ ਬੇਚੈਨੀ ਵੀ ਵੱਧ ਗਈ। ਮੈਂ ਉਸ ਨੂੰ ਅੰਦਰ ਬੁਲਾ ਲਿਆ ਤੇ ਆਪਣੇ ਇੱਕ ਮੁੰਡੇ ਰਾਹੀਂ ਇੱਕ ਕਮਰੇ ਵਿੱਚ ਭੇਜ ਦਿੱਤਾ ਕਿ ਥੋੜ੍ਹਾ ਆਰਾਮ ਕਰ ਲਵੇ। ਸਮਾਂ ਹੌਲੀ-ਹੌਲੀ ਲੰਘ ਰਿਹਾ ਸੀ। ਸ਼ਾਮ ਦਾ ਹਨੇਰਾ ਹੋ ਚੁੱਕਾ ਸੀ। ਉਹ ਔਰਤ ਦੋ ਤਿੰਨ ਵਾਰੀ ਹੇਠਾਂ ਆ ਚੁੱਕੀ ਸੀ।
ਇੱਕ ਵਾਰੀ ਤਾਂ ਜਦੋਂ ਉਹ ਰੋਂਦੀ ਹੋਈ ਆਈ, ਮੈਂ ਉਸ ਨੂੰ ਵੇਖ ਕੇ ਬੇਹੱਦ ਘਬਰਾ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਹ ਕਹਿਣ ਲੱਗੀ, ਮੇਰਾ ਬੱਚਾ ਆਇਆ ਕਿ ਨਹੀਂ? ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ। ਮੈਨੂੰ ਘਰ ਜਾਣਾ ਹੈ। ਮੇਰਾ ਬੱਚਾ ਭੁੱਖਾ ਹੋਵੇਗਾ। ਉਸ ਨੇ ਕੁਝ ਖਾਧਾ ਨਹੀਂ ਹੋਣਾ। ਉਸ ਦੀ ਮਮਤਾ ਤੇ ਚਿੰਤਾ ਵੇਖ ਕੇ ਮੈਨੂੰ ਉਸ ਮੁੰਡੇ 'ਤੇ ਬਹੁਤ ਗੁੱਸਾ ਆਇਆ। ਕੀ ਕੋਈ ਇੰਨਾ ਲਾਪਰਵਾਹ ਹੋ ਸਕਦਾ ਹੈ ਕਿ ਆਪਣੀ ਮਾਂ ਨੂੰ ਛੱਡ ਕੇ ਹੀ ਭੁੱਲ ਜਾਵੇ? ਜੇ ਭੁੱਲ ਵੀ ਗਿਆ ਤਾਂ ਸਵੇਰੇ ਤੋਂ ਹੁਣ ਤੱਕ ਦਾ ਸਮਾਂ ਕੀ ਥੋੜ੍ਹਾ ਸੀ? ਮੇਰਾ ਗੁੱਸੇ ਨਾਲ ਬੁਰਾ ਹਾਲ ਸੀ ਤੇ ਉਹ ਔਰਤ ਲਗਾਤਾਰ ਰੋ ਰਹੀ ਸੀ। ਮੈਂ ਉਸ ਨੂੰ ਫੜ ਕੇ ਕੁਰਸੀ 'ਤੇ ਬਿਠਾਇਆ ਤੇ ਠੰਡਾ ਪਾਣੀ ਮੰਗਵਾਇਆ। ਪਾਣੀ ਦੀ ਬੋਤਲ ਉਸ ਦੀਆਂ ਹਥੇਲੀਆਂ ਵੱਲ ਵਧਾਉਂਦਿਆਂ ਕਿਹਾ, ਮਾਂ, ਇਸ ਤਰ੍ਹਾਂ ਰੋਣ ਨਾਲ ਕੋਈ ਹੱਲ ਨਹੀਂ ਨਿਕਲੇਗਾ। ਮੈਂ ਕੁਝ ਕਰਦਾ ਹਾਂ, ਪਰ ਤੁਸੀਂ ਆਪਣੇ ਆਪ ਨੂੰ ਸੰਭਾਲੋ। ਇਸ ਤਰ੍ਹਾਂ ਰੋਣ ਨਾਲ ਤੁਹਾਡੀ ਤਬੀਅਤ ਹੋਰ ਵੀ ਖਰਾਬ ਹੋ ਜਾਵੇਗੀ। ਉਸ ਨੇ ਕਿਹਾ, ਮੇਰੇ ਕੋਲ ਸਿਰਫ ਇੱਕ ਹੀ ਦਵਾਈ ਦੀ ਖੁਰਾਕ ਹੈ। ਜੇ ਸਵੇਰ ਤੱਕ ਦਵਾਈ ਨਾ ਮਿਲੀ ਤਾਂ ਮੇਰੀ ਤਬੀਅਤ ਵਿਗੜਨ ਲੱਗ ਪਵੇਗੀ। ਮੇਰੇ ਹੱਥ ਪੈਰ ਸੜਨ ਲੱਗ ਪੈਂਦੇ ਹਨ। ਪੁੱਤ, ਕੁਝ ਕਰ। ਮੈਂ ਤੁਰੰਤ ਕਿਹਾ, ਮਾਂ, ਜੋ ਦਵਾਈ ਤੁਸੀਂ ਖਾਂਦੇ ਹੋ ਉਸ ਦਾ ਰੈਪਰ ਤੁਹਾਡੇ ਕੋਲ ਹੈ, ਮੈਨੂੰ ਦੇ ਦਿਓ, ਮੈਂ ਦਵਾਈ ਮੰਗਵਾ ਦਿੰਦਾ ਹਾਂ। ਉਸ ਨੇ ਸਿਰ ਹਿਲਾਇਆ ਅਤੇ ਆਪਣੀ ਪੋਟਲੀ ਵਿੱਚੋਂ ਰੈਪਰ ਕੱਢ ਕੇ ਮੈਨੂੰ ਦਿੱਤਾ ਤੇ ਕਿਹਾ, ਇਹ ਮੇਰੀ ਸ਼ੂਗਰ ਤੇ ਗਲੇ ਦੀ ਦਵਾਈ ਹੈ। ਦੋਵੇਂ ਮੰਗਵਾ ਦੇ ਪੁੱਤ, ਨਹੀਂ ਤਾਂ ਮੇਰੀ ਤਬੀਅਤ ਬਹੁਤ ਖਰਾਬ ਹੋ ਜਾਵੇਗੀ। ਮੇਰਾ ਬੱਚਾ ਜਿਵੇਂ ਹੀ ਆਵੇਗਾ, ਅਸੀਂ ਤੇਰਾ ਇੱਕ ਇੱਕ ਪੈਸਾ ਦੇ ਦੇਵਾਂਗੇ। ਮੈਂ ਕਿਸੇ ਦਾ ਕਰਜ਼ ਨਹੀਂ ਰੱਖਦੀ। ਮੈਂ ਬਿਨਾਂ ਕੁਝ ਕਹੇ ਰੈਪਰ ਲਿਆ ਤੇ ਆਪਣੇ ਮੁੰਡੇ ਰਾਹੀਂ ਦਵਾਈ ਮੰਗਵਾ ਲਈ। ਹੁਣ ਉਸ ਨੂੰ ਭੁੱਖ ਵੀ ਲੱਗੀ ਹੋਈ ਸੀ। ਮੈਂ ਉਸ ਨੂੰ ਆਪਣੇ ਕੋਲ ਬਿਠਾ ਕੇ ਖਾਣਾ ਖਵਾਇਆ। ਕਈ ਵਾਰੀ ਉਹ ਖਾਂਦੇ ਖਾਂਦੇ ਵੀ ਰੋ ਪੈਂਦੀ ਸੀ ਅਤੇ ਆਪਣੇ ਪੁੱਤ ਨੂੰ ਯਾਦ ਕਰ ਰੋਣ ਲੱਗਦੀ। ਮੇਰਾ ਮਨ ਕਰ ਰਿਹਾ ਸੀ ਕਿ ਉਸ ਮੁੰਡੇ ਨੂੰ ਫੜ ਕੇ ਚੰਗੀ ਤਰ੍ਹਾਂ ਝਿੜਕਾਂ। ਕਿਵੇਂ ਕੋਈ ਇੰਨਾ ਲਾਪਰਵਾਹ ਹੋ ਸਕਦਾ ਹੈ? ਮੇਰਾ ਦਿਲ ਤੇ ਦਿਮਾਗ ਇੱਕੋ ਗੱਲ ਵਿੱਚ ਫਸ ਗਿਆ ਸੀ। ਮੈਂ ਆਪਣਾ ਸੀ ਸੀ ਟੀ ਵੀ ਫੁਟੇਜ ਵੀ ਵੇਖ ਲਿਆ ਸੀ। ਮੈਂ ਤਾਂ ਸਿਰਫ ਇਹੀ ਦੁਆ ਕਰ ਰਿਹਾ ਸੀ ਕਿ ਕਿਸੇ ਤਰੀਕੇ ਨਾਲ ਉਸ ਗੱਡੀ ਦਾ ਨੰਬਰ ਕੈਮਰੇ ਵਿੱਚ ਆ ਜਾਵੇ, ਪਰ ਅਫਸੋਸ ਅਜਿਹਾ ਨਹੀਂ ਹੋਇਆ। ਕੈਮਰੇ ਵਿੱਚ ਸਿਰਫ ਗੱਡੀ ਦਾ ਅਗਲਾ ਹਿੱਸਾ ਹੀ ਦਿਸ ਰਿਹਾ ਸੀ, ਨੰਬਰ ਪਲੇਟ ਨਹੀਂ। ਇਸ ਕਾਰਨ ਇੱਥੇ ਵੀ ਮੈਂ ਕੁਝ ਹਾਸਲ ਨਹੀਂ ਕਰ ਸਕਿਆ। ਰਾਤ ਹੁਣ ਹੋਰ ਵੀ ਡੂੰਘੀ ਹੋ ਰਹੀ ਸੀ। ਉਹ ਔਰਤ ਹੁਣ ਥੱਕ ਚੁੱਕੀ ਸੀ। ਅੱਖਾਂ ਹੌਲੀ-ਹੌਲੀ ਬੰਦ ਹੋ ਰਹੀਆਂ ਸਨ। ਸ਼ਾਇਦ ਦਵਾਈ ਦਾ ਅਸਰ ਹੋ ਰਿਹਾ ਸੀ। ਮੈਂ ਉਸ ਨੂੰ ਵੇਖ ਕੇ ਕਿਹਾ, ਮਾਂ, ਇੱਕ ਕੰਮ ਕਰੋ, ਮੇਰੇ ਨਾਲ ਘਰ ਚੱਲੋ। ਤੁਹਾਨੂੰ ਇੱਥੇ ਐਨੀ ਰਾਤ ਨੂੰ ਇਕੱਲਾ ਛੱਡਣ ਨੂੰ ਦਿਲ ਨਹੀਂ ਕਰ ਰਿਹਾ। ਨਾ ਜਾਣੇ ਕਿਉਂ ਮੈਂ ਉਸ ਔਰਤ ਨਾਲ ਥੋੜ੍ਹਾ ਵੀ ਸਖਤ ਨਹੀਂ ਹੋ ਪਾ ਰਿਹਾ ਸੀ, ਜਦੋਂ ਕਿ ਮੈਂ ਆਮ ਤੌਰ 'ਤੇ ਬਹੁਤ ਹੀ ਕਠੋਰ ਸੁਭਾਅ ਦਾ ਇਨਸਾਨ ਸੀ। ਮੇਰਾ ਸਾਰਾ ਸਟਾਫ ਮੇਰੇ ਸੁਭਾਅ ਕਰਕੇ ਮੈਥੋਂ ਡਰਨ ਲੱਗਦਾ ਸੀ। ਕੋਈ ਵੀ ਮੇਰੀ ਅੱਖ ਵਿੱਚ ਅੱਖ ਪਾ ਕੇ ਗੱਲ ਨਹੀਂ ਕਰਦਾ ਸੀ, ਪਰ ਉਸ ਔਰਤ ਦੇ ਸਾਹਮਣੇ ਮੈਂ ਪੂਰੀ ਤਰ੍ਹਾਂ ਬਦਲ ਗਿਆ ਸੀ। ਮੇਰੇ ਹੋਟਲ ਵਿੱਚ ਕਈ ਕਮਰੇ ਸਨ ਜਿੱਥੇ ਉਹ ਰਾਤ ਬਿਤਾ ਸਕਦੀ ਸੀ, ਪਰ ਫਿਰ ਵੀ ਮੈਂ ਉਸ ਨੂੰ ਇਕੱਲਾ ਨਹੀਂ ਛੱਡਣਾ ਚਾਹੁੰਦਾ ਸੀ। ਮੈਂ ਸੋਚ ਰਿਹਾ ਸੀ ਕਿ ਜੇ ਰਾਤ ਨੂੰ ਉਸ ਨੂੰ ਮੇਰੀ ਲੋੜ ਪੈ ਗਈ ਤਾਂ ਉਹ ਕੀ ਕਰੇਗੀ। ਇਸ ਲਈ ਮੈਂ ਉਸ ਨੂੰ ਆਪਣੇ ਘਰ ਚੱਲਣ ਦਾ ਸੁਝਾਅ ਦਿੱਤਾ, ਪਰ ਉਹ ਤੁਰੰਤ ਕਹਿਣ ਲੱਗੀ, ਨਹੀਂ ਪੁੱਤ, ਮੈਂ ਘਰ ਨਹੀਂ ਜਾਵਾਂਗੀ, ਮੈਂ ਇੱਥੇ ਬਾਹਰ ਹੀ ਬੈਠ ਬੈਠੀ ਰਹਾਂਗੀ।
ਮੇਰਾ ਪੁੱਤ ਆ ਜਾਵੇਗਾ, ਉਹ ਭੁੱਲਣ ਦਾ ਆਦੀ ਹੈ, ਅਕਸਰ ਚੀਜ਼ਾਂ ਭੁੱਲ ਜਾਂਦਾ ਹੈ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਡੂੰਘਾ ਦੁੱਖ ਹੋਇਆ। ਮੈਂ ਉਸ ਨੂੰ ਤੱਕਦਾ ਰਿਹਾ ਤੇ ਕਿਹਾ, ਮਾਂ, ਜੇ ਉਸ ਨੇ ਆਉਣਾ ਹੋਵੇਗਾ ਤਾਂ ਆ ਹੀ ਜਾਵੇਗਾ। ਜੇ ਉਹ ਤੁਹਾਡੇ ਬਾਰੇ ਪੁੱਛੇਗਾ ਤਾਂ ਮੇਰਾ ਸਟਾਫ ਮੈਨੂੰ ਕਾਲ ਕਰ ਦੇਵੇਗਾ। ਮੈਂ ਪੂਰੀ ਰਾਤ ਜਾਗ ਕੇ ਉਡੀਕ ਕਰਾਂਗਾ, ਤੁਸੀਂ ਚਿੰਤਾ ਨਾ ਕਰੋ। ਪਰ ਤੁਹਾਨੂੰ ਇੱਥੇ ਇਕੱਲੀ ਛੱਡਣਾ ਠੀਕ ਨਹੀਂ। ਤੁਸੀਂ ਬਿਮਾਰ ਹੋ, ਮੇਰੇ ਘਰ ਜਾ ਕੇ ਆਰਾਮ ਕਰੋਗੇ ਤਾਂ ਬਿਹਤਰ ਮਹਿਸੂਸ ਕਰੋਗੇ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, ਮੇਰਾ ਦਿਲ ਨਹੀਂ ਮੰਨ ਰਿਹਾ। ਮੇਰਾ ਦਿਲ ਕਹਿੰਦਾ ਹੈ ਕਿ ਉਹ ਜ਼ਰੂਰ ਆਵੇਗਾ ਤੇ ਫਿਰ ਤੁਹਾਨੂੰ ਪਰੇਸ਼ਾਨੀ ਹੋਵੇਗੀ। ਅੱਧੀ ਰਾਤ ਨੂੰ ਮੈਨੂੰ ਵਾਪਸ ਇੱਥੇ ਛੱਡਣ ਆਓਗੇ? ਮੈਂ ਤੁਰੰਤ ਕਿਹਾ, ਮਾਂ, ਤੁਸੀਂ ਮੈਨੂੰ ਪੁੱਤ ਕਿਹਾ ਨਾ, ਕੀ ਮੈਂ ਤੁਹਾਨੂੰ ਅੱਧੀ ਰਾਤ ਨੂੰ ਇੱਥੇ ਛੱਡ ਨਹੀਂ ਸਕਦਾ? ਮੇਰੇ ਕੋਲ ਵੱਡੀਆਂ ਗੱਡੀਆਂ ਹਨ, ਡਰਾਈਵਰ ਹਨ, ਤੁਸੀਂ ਚਿੰਤਾ ਨਾ ਕਰੋ। ਉਹ ਔਰਤ ਹੁਣ ਕੁਝ ਪਰੇਸ਼ਾਨ ਜਿਹੀ ਲੱਗ ਰਹੀ ਸੀ। ਕੁਝ ਦੇਰ ਬਾਅਦ ਉਹ ਬਜ਼ੁਰਗ ਮਾਂ ਹੌਲੀ ਨਾਲ ਸਿਰ ਹਿਲਾਉਂਦੀ ਹੋਈ ਕਹਿੰਦੀ, ਠੀਕ ਹੈ ਬੱਚੇ, ਚਲੋ ਫਿਰ, ਜਿਵੇਂ ਰੱਬ ਨੂੰ ਮਨਜ਼ੂਰ। ਇਹ ਕਹਿ ਕੇ ਉਹਨੇ ਆਪਣੇ ਦੁਪੱਟੇ ਨੂੰ ਠੀਕ ਕੀਤਾ ਅਤੇ ਮੁੜ ਕਹਿੰਦੀ, ਮੈਂ ਤਿਆਰ ਹਾਂ ਪੁੱਤ, ਚੱਲੋ। ਮੈਂ ਵੀ ਹੌਲੀ ਜਿਹੇ ਸਿਰ ਹਿਲਾਇਆ ਤੇ ਆਪਣੇ ਮੈਨੇਜਰ ਨੂੰ ਇਸ਼ਾਰੇ ਨਾਲ ਬੁਲਾਇਆ। ਉਸ ਨੂੰ ਕੁਝ ਜ਼ਰੂਰੀ ਗੱਲਾਂ ਸਮਝਾ ਕੇ ਮੈਂ ਉਸ ਮਾਂ ਨੂੰ ਲੈ ਕੇ ਘਰ ਵੱਲ ਰਵਾਨਾ ਹੋ ਗਿਆ। ਜਦੋਂ ਉਹ ਗੱਡੀ ਦੀ ਅੱਗੇ ਵਾਲੀ ਸੀਟ 'ਤੇ ਬੈਠੀ, ਉਹ ਮੁਸਕਰਾ ਕੇ ਕਹਿੰਦੀ, ਮੇਰੀ ਬਹੁਤ ਪੁਰਾਣੀ ਖੁਆਇਸ਼ ਸੀ ਕਿ ਕਿਸੇ ਵੱਡੀ ਗੱਡੀ ਵਿੱਚ ਬੈਠ ਕੇ ਘੁੰਮਾਂ। ਵੇਖ, ਰੱਬ ਨੇ ਅੱਜ ਮੇਰੀ ਇਹ ਖੁਆਇਸ਼ ਵੀ ਪੂਰੀ ਕਰ ਦਿੱਤੀ। ਕਾਸ਼ ਮੇਰਾ ਪੁੱਤ ਵੀ ਨਾਲ ਹੁੰਦਾ ਤਾਂ ਹੋਰ ਚੰਗਾ ਲੱਗਦਾ। ਮੈਂ ਉਸ ਵੱਲ ਵੇਖਿਆ, ਉਸ ਦੀਆਂ ਅੱਖਾਂ ਵਿੱਚ ਉਮੀਦ ਸੀ ਪਰ ਦਿਲ ਵਿੱਚ ਦਰਦ। ਉਹ ਐਨੀ ਸੁੰਦਰ ਤੇ ਨੇਕ ਦਿਲ ਦੀ ਔਰਤ ਸੀ ਅਤੇ ਸਾਡੇ ਵਰਗੇ ਪੁੱਤ ਉਹਦੀ ਕਦਰ ਤੱਕ ਨਹੀਂ ਕਰਦੇ। ਮੈਨੂੰ ਹੁਣ ਪੂਰਾ ਯਕੀਨ ਹੋ ਗਿਆ ਸੀ ਕਿ ਉਹ ਨੌਜਵਾਨ ਆਪਣੀ ਮਾਂ ਤੋਂ ਪਿੱਛਾ ਛੁਡਾ ਕੇ ਭੱਜ ਗਿਆ ਹੋਵੇਗਾ। ਮੈਨੂੰ ਬੇਹੱਦ ਅਫ਼ਸੋਸ ਹੋ ਰਿਹਾ ਸੀ, ਹਾਲਾਤਾਂ 'ਤੇ ਵੀ ਅਤੇ ਆਪਣੇ ਆਪ 'ਤੇ ਵੀ। ਹੁਣ ਇਸ ਮਾਂ ਦਾ ਕੀ ਬਣੇਗਾ? ਇਹ ਸੋਚ ਕੇ ਮੈਂ ਦਿਲ ਵਿੱਚ ਇੱਕ ਵੱਡਾ ਫੈਸਲਾ ਲਿਆ ਕਿ ਜਦੋਂ ਤੱਕ ਜ਼ਿੰਦਗੀ ਨਾਲ ਹੈ, ਇਹ ਮੇਰੀ ਮਾਂ ਮੇਰੀ ਜ਼ਿੰਮੇਵਾਰੀ ਹੈ। ਕੁਝ ਤਾਂ ਕਾਰਨ ਰੱਬ ਨੇ ਬਣਾਇਆ ਹੋਵੇਗਾ ਜੋ ਇਹ ਮਾਂ ਮੇਰੇ ਤੱਕ ਆ ਪਹੁੰਚੀ, ਨਹੀਂ ਤਾਂ ਉਹ ਨੌਜਵਾਨ ਕਿਸੇ ਹੋਰ ਢਾਬੇ 'ਤੇ ਵੀ ਛੱਡ ਆਉਂਦਾ। ਮੈਂ ਆਪਣੇ ਘਰ ਪਹੁੰਚ ਗਿਆ। ਜਿਵੇਂ-ਜਿਵੇਂ ਉਸਨੇ ਮੇਰਾ ਹੱਥ ਫੜਿਆ, ਮੈਨੂੰ ਲੱਗਣ ਲੱਗਿਆ ਕਿ ਮੈਂ ਇੱਕ ਚੰਗਾ ਇਨਸਾਨ ਬਣਦਾ ਜਾ ਰਿਹਾ ਹਾਂ। ਮੈਂ ਆਪਣੇ ਛੋਟੇ ਜਿਹੇ ਪਰ ਪਿਆਰੇ ਘਰ ਨੂੰ ਦਿਲੋਂ ਸਜਾਇਆ ਸੀ। ਜਦੋਂ ਗੱਡੀ ਗੈਰੇਜ ਵਿੱਚ ਲੱਗੀ ਤਾਂ ਉਹ ਮਾਂ ਖੁਸ਼ੀ ਨਾਲ ਕਹਿੰਦੀ, ਵਾਹ, ਤੇਰਾ ਘਰ ਤਾਂ ਬਹੁਤ ਸੋਹਣਾ ਹੈ। ਮੇਰੀ ਵੀ ਕਦੇ ਖੁਆਇਸ਼ ਸੀ ਅਜਿਹਾ ਘਰ ਦੇਖਣ ਦੀ। ਮੈਂ ਸਿਰਫ਼ ਨਾਟਕ ਡਰਾਮਿਆਂ ਵਿੱਚ ਹੀ ਅਜਿਹਾ ਘਰ ਵੇਖਿਆ ਸੀ। ਮੇਰਾ ਪੁੱਤ ਕਹਿੰਦਾ ਸੀ, ਇਹ ਅਮੀਰ ਲੋਕਾਂ ਦੇ ਘਰ ਹੁੰਦੇ ਹਨ, ਕੀ ਤੂੰ ਬਹੁਤ ਅਮੀਰ ਹੈ? ਮੈਂ ਮੁਸਕਰਾ ਕੇ ਸਿਰ ਝੁਕਾ ਦਿੱਤਾ ਤੇ ਕਿਹਾ, ਮਾਂ, ਅਮੀਰ ਹਾਂ ਜਾਂ ਨਹੀਂ ਇਹ ਤਾਂ ਨਹੀਂ ਕਹਿ ਸਕਦਾ, ਪਰ ਇੰਨਾ ਜ਼ਰੂਰ ਕਹਿ ਸਕਦਾ ਹਾਂ ਕਿ ਕਦੇ ਕਿਸੇ ਕੋਲ ਹੱਥ ਨਹੀਂ ਫੈਲਾਇਆ। ਜਿੰਨਾ ਵੀ ਕਮਾਇਆ ਓਨੇ ਵਿੱਚ ਹੀ ਰੱਬ ਦਾ ਸ਼ੁਕਰ ਕੀਤਾ ਤੇ ਜੋ ਬਣ ਪਾਇਆ ਵੰਡਿਆ ਵੀ। ਉਹ ਮੁਸਕਰਾ ਕੇ ਕਹਿੰਦੀ, ਰੱਬ ਤੇਰੇ ਨਸੀਬ ਵਿੱਚ ਹੋਰ ਵੀ ਬਰਕਤ ਪਾਵੇ ਮੇਰੇ ਬੱਚੇ। ਜਿਵੇਂ ਤੂੰ ਅੱਜ ਮੇਰੀ ਸੇਵਾ ਕੀਤੀ, ਮੈਂ ਬਿਆਨ ਨਹੀਂ ਕਰ ਸਕਦੀ। ਅੱਜ ਦਿਲੋਂ ਤੈਨੂੰ ਬੇਹੱਦ ਅਸੀਸਾਂ ਦਿੱਤੀਆਂ ਹਨ। ਕਾਸ਼ ਮੇਰਾ ਪੁੱਤ ਆ ਜਾਵੇ ਮੈਨੂੰ ਲੈਣ। ਮੈਨੂੰ ਬਹੁਤ ਚਿੰਤਾ ਹੋ ਰਹੀ ਹੈ।
ਉਹ ਤਾਂ ਸਿਰਫ ਮੇਰੇ ਹੱਥਾਂ ਦਾ ਹੀ ਖਾਣਾ ਖਾਂਦਾ ਹੈ, ਬਾਹਰ ਦਾ ਤਾਂ ਕਦੇ ਮੂੰਹ ਹੀ ਨਹੀਂ ਲਾਉਂਦਾ। ਮੈਂ ਸਿਰ ਹਿਲਾ ਕੇ ਕਿਹਾ, ਹਾਂ। ਕਿਹਾ ਤੇ ਉਹਦੇ ਨਾਲ ਗੱਡੀ ਤੋਂ ਥੱਲੇ ਉਤਰ ਗਿਆ। ਇੱਕ ਪਲ ਲਈ ਦਿਲ ਵਿੱਚ ਆਇਆ ਕਿ ਉਹਨੂੰ ਸੱਚ ਦੱਸ ਦਿਆਂ ਕਿ ਉਹਦਾ ਪੁੱਤ ਤਾਂ ਉਹਨੂੰ ਸਦਾ ਲਈ ਛੱਡ ਗਿਆ। ਪਰ ਜਿੰਨੇ ਪਿਆਰ ਤੇ ਯਕੀਨ ਨਾਲ ਉਹ ਆਪਣੀ ਔਲਾਦ ਨੂੰ ਯਾਦ ਕਰ ਰਹੀ ਸੀ, ਜਿੰਨੇ ਪਿਆਰ ਨਾਲ ਉਹਦਾ ਨਾਮ ਲੈ ਰਹੀ ਸੀ, ਮੈਂ ਇੱਕ ਲਫ਼ਜ਼ ਵੀ ਨਹੀਂ ਬੋਲਿਆ। ਮੈਨੂੰ ਲੱਗਿਆ ਚੁੱਪ ਰਹਿਣਾ ਹੀ ਚੰਗਾ ਹੈ। ਮੈਂ ਉਸ ਦਾ ਹੱਥ ਫੜਿਆ ਤੇ ਕਿਹਾ, ਮਾਂ ਚਲੋ ਹੁਣ ਅੰਦਰ ਚੱਲੀਏ, ਫਿਰ ਚਾਹ ਪੀ ਕੇ ਥੋੜ੍ਹਾ ਆਰਾਮ ਕਰ ਲੈਣਾ। ਪਰ ਉਹ ਤੁਰੰਤ ਸਿਰ ਹਿਲਾ ਕੇ ਕਹਿੰਦੀ, ਨਹੀਂ ਬੱਚੇ, ਚਾਹ ਦੀ ਲੋੜ ਨਹੀਂ, ਹੁਣ ਮੈਨੂੰ ਥੋੜ੍ਹਾ ਜਿਹਾ ਆਰਾਮ ਚਾਹੀਦਾ। ਪਰ ਜਿਵੇਂ ਹੀ ਮੇਰੇ ਪੁੱਤ ਦਾ ਫੋਨ ਆਵੇ ਤਾਂ ਮੈਨੂੰ ਜ਼ਰੂਰ ਜਗਾ ਦੇਵੀਂ। ਇਹ ਨਾ ਸੋਚੀਂ ਕਿ ਮਾਂ ਸੌਂ ਰਹੀ ਹੈ, ਮੈਂ ਅੱਧੀ ਰਾਤ ਨੂੰ ਵੀ ਉੱਠ ਜਾਵਾਂਗੀ। ਮੇਰੇ ਬੱਚੇ ਨੂੰ ਉਡੀਕ ਨਾ ਕਰਵਾਈਂ। ਮੈਂ ਕੁਝ ਵੀ ਨਹੀਂ ਕਿਹਾ, ਚੁੱਪਚਾਪ ਉਹਨੂੰ ਲੈ ਕੇ ਅੰਦਰ ਚੱਲ ਪਿਆ। ਅਸੀਂ ਹਾਲ ਤੱਕ ਹੀ ਪਹੁੰਚੇ ਸੀ ਕਿ ਅਚਾਨਕ ਪਿਤਾ ਜੀ ਦੀ ਆਵਾਜ਼ ਆਈ, ਆ ਗਿਆ ਸ਼ਮਸ਼ੇਰ, ਕਿੰਨੀ ਦੇਰ ਤੋਂ ਤੇਰੀ ਉਡੀਕ ਕਰ ਰਿਹਾ ਸੀ। ਤੂੰ ਆਇਆ ਤਾਂ ਆਇਆ, ਪਰ ਐਨੀ ਦੇਰ ਕਿਉਂ ਲਾ ਦਿੱਤੀ? ਮੈਂ ਮੁੜਿਆ ਹੀ ਸੀ ਕਿ ਵੇਖਿਆ ਪਿਤਾ ਜੀ ਮੇਰੇ ਸਾਹਮਣੇ ਖੜ੍ਹੇ ਸਨ। ਮੈਂ ਕੁਝ ਕਹਿ ਪਾਉਂਦਾ ਉਸ ਤੋਂ ਪਹਿਲਾਂ ਹੀ ਉਹ ਕਹਿ ਬੈਠੇ, ਇਹ ਔਰਤ ਕੌਣ ਹੈ ਜੋ ਤੇਰੇ ਨਾਲ ਹੈ? ਮੈਂ ਹੌਲੀ ਜਿਹੇ ਜਵਾਬ ਦੇਣ ਹੀ ਵਾਲਾ ਸੀ ਕਿ ਮਾਂ ਅਚਾਨਕ ਪਲਟੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਚਿਹਰਾ ਉਦਾਸ ਤੇ ਥੱਕਿਆ ਹੋਇਆ ਲੱਗ ਰਿਹਾ ਸੀ ਤੇ ਪਿਤਾ ਜੀ ਜਿਵੇਂ ਅਗਲਾ ਸਾਹ ਲੈਣਾ ਹੀ ਭੁੱਲ ਗਏ ਹੋਣ। ਮੈਂ ਹੈਰਾਨ ਹੋ ਕੇ ਦੋਵਾਂ ਵੱਲ ਵੇਖ ਰਿਹਾ ਸੀ ਕਿ ਅਚਾਨਕ ਪਿਤਾ ਜੀ ਦੌੜ ਕੇ ਉਸ ਮਾਂ ਕੋਲ ਪਹੁੰਚੇ ਤੇ ਉਹਨੂੰ ਗਲ ਲਾ ਕੇ ਫੁੱਟ-ਫੁੱਟ ਕੇ ਰੋਣ ਲੱਗ ਪਏ। ਉਹਨਾਂ ਦਾ ਅਜਿਹਾ ਰੋਣਾ ਮੇਰੀ ਸਮਝ ਤੋਂ ਬਾਹਰ ਸੀ। ਉਹ ਮਾਂ ਤਾਂ ਪਹਿਲਾਂ ਹੀ ਸ਼ਾਂਤ ਸੀ, ਪਰ ਹੁਣ ਉਹਦੀਆਂ ਵੀ ਹੌਲੀ-ਹੌਲੀ ਸਿਸਕੀਆਂ ਨਿਕਲ ਰਹੀਆਂ ਸਨ। ਇਹ ਦੋਵੇਂ ਜਾਣ ਪਛਾਣ ਵਾਲੇ ਲੱਗ ਰਹੇ ਸਨ, ਪਰ ਰੋ ਕਿਉਂ ਰਹੇ ਸਨ, ਇਹ ਗੱਲ ਮੇਰੇ ਪੱਲੇ ਨਹੀਂ ਪੈ ਰਹੀ ਸੀ। ਮੈਨੂੰ ਜਿਵੇਂ ਅਚਾਨਕ ਹੋਸ਼ ਆਇਆ, ਇਹ ਔਰਤ ਤਾਂ ਉਮਰ ਵਿੱਚ ਮੇਰੇ ਨਾਲੋਂ ਕਈ ਗੁਣਾ ਵੱਡੀ ਸੀ, ਫਿਰ ਵੀ ਮੈਂ ਉਸ ਨੂੰ ਗਲੇ ਨਹੀਂ ਲਾਇਆ। ਆਪਣੀ ਝਿਜਕ 'ਤੇ ਮੈਨੂੰ ਅਜੀਬ ਜਿਹੀ ਸ਼ਰਮ ਆਉਣ ਲੱਗੀ। ਮੈਂ ਤੁਰੰਤ ਦੋਵਾਂ ਨੂੰ ਵੱਖ ਕੀਤਾ ਅਤੇ ਪਿਤਾ ਜੀ ਵੱਲ ਗੁੱਸੇ ਨਾਲ ਵੇਖ ਕੇ ਕਿਹਾ, ਇਹ ਕੀ ਕਰ ਰਹੇ ਹੋ ਤੁਸੀਂ? ਤੁਹਾਨੂੰ ਹੋ ਕੀ ਗਿਆ ਹੈ? ਉਹ ਮਾਂ ਸਾਡੀ ਮਹਿਮਾਨ ਹੈ, ਥੋੜ੍ਹਾ ਤਾਂ ਲਿਹਾਜ਼ ਰੱਖੋ। ਮੇਰੀ ਗੱਲ ਸੁਣ ਕੇ ਪਿਤਾ ਜੀ ਨੇ ਅੱਖਾਂ ਚੁੱਕੀਆਂ ਤੇ ਕਹਿਣ ਲੱਗੇ, ਇਹ ਮਹਿਮਾਨ ਨਹੀਂ, ਇਹ ਸਾਡੇ ਘਰ ਦੇ ਹੀ ਹਿੱਸਾ ਹੈ। ਫਿਰ ਪਿਤਾ ਜੀ ਉਸ ਮਾਂ ਨੂੰ ਕਹਿਣ ਲੱਗੇ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾ ਹਾਂ। ਤੂੰ ਕਿੱਥੇ ਚਲੀ ਗਈ ਸੀ ਹਰਬੰਸ? ਮੈਂ ਤੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਉਹਨੇ ਉਹ ਮਾਂ ਦਾ ਹੱਥ ਫੜ ਕੇ ਆਪਣੇ ਦਿਲ 'ਤੇ ਰੱਖ ਦਿੱਤਾ ਤੇ ਕਹਿਣ ਲੱਗੇ, ਦੇਖ ਮੇਰਾ ਦਿਲ ਕਿਵੇਂ ਧੜਕ ਰਿਹਾ ਹੈ। ਮੈਂ ਤੁਰੰਤ ਪਿਤਾ ਜੀ ਨੂੰ ਪਿੱਛੇ ਕਰਦਿਆਂ ਕਿਹਾ, ਤੁਸੀਂ ਕੀ ਬੋਲ ਰਹੇ ਹੋ? ਇਹ ਔਰਤ ਤਾਂ ਅੱਜ ਮੇਰੇ ਢਾਬੇ 'ਤੇ ਆਈ ਸੀ, ਇਹ ਸਾਡੀ ਘਰ ਦੀ ਮੈਂਬਰ ਕਿਵੇਂ ਹੋ ਸਕਦੀ ਹੈ? ਤੁਹਾਨੂੰ ਕੋਈ ਭੁੱਲ ਹੋਈ ਹੈ। ਪਿਤਾ ਜੀ ਨੇ ਹੌਲੀ ਜਿਹੇ ਸਿਰ ਹਿਲਾਇਆ ਤੇ ਕਿਹਾ, ਸ਼ਮਸ਼ੇਰ, ਇਹ ਕੋਈ ਹੋਰ ਨਹੀਂ, ਇਹ ਤੇਰੀ ਮਾਂ ਹੈ, ਮੇਰੀ ਹਰਬੰਸ। ਇਹ ਕਹਿ ਕੇ ਉਹ ਜ਼ਮੀਨ 'ਤੇ ਬੈਠ ਗਏ। ਉਦੋਂ ਉਹ ਮਾਂ ਵੀ ਅੱਗੇ ਵਧੀ ਅਤੇ ਪਾਪਾ ਨੂੰ ਕਹਿਣ ਲੱਗੀ, ਜੀ ਤੁਸੀਂ ਠੀਕ ਤਾਂ ਹੋ? ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਤੁਸੀਂ ਜਿੰਦਾ ਹੋ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗਣ ਲੱਗ ਪਏ। ਇਹ ਔਰਤ ਮੇਰੀ ਮਾਂ ਹੈ, ਪਰ ਮੈਨੂੰ ਤਾਂ ਬਚਪਨ ਤੋਂ ਹੀ ਇਹੀ ਦੱਸਿਆ ਗਿਆ ਸੀ ਕਿ ਮਾਂ ਦੀ ਮੌਤ ਹੋ ਚੁੱਕੀ ਹੈ।
ਫਿਰ ਇਹ ਕਿਵੇਂ ਜਿੰਦਾ ਹੋ ਸਕਦੀ ਹੈ? ਉਹ ਮਾਂ ਰੋਣ ਲੱਗੀ ਤੇ ਕਹਿੰਦੀ, ਮੈਨੂੰ ਮਾਫ਼ ਕਰ ਦੇ ਮੇਰੇ ਬੱਚੇ। ਤੇਰੇ ਤੋਂ ਬਾਅਦ ਮੈਂ ਦੂਜਾ ਵਿਆਹ ਕਰ ਲਿਆ ਸੀ। ਇੱਕ ਹੋਰ ਪੁੱਤ ਵੀ ਹੋਇਆ, ਪਰ ਮੈਨੂੰ ਅੱਜ ਤੱਕ ਸੁੱਖ ਨਹੀਂ ਮਿਲਿਆ। ਮੈਨੂੰ ਪਤਾ ਨਹੀਂ ਸੀ ਕਿ ਤੂੰ ਅਤੇ ਤੇਰੇ ਪਿਤਾ ਜਿੰਦਾ ਹੋ। ਪਰ ਪਿਤਾ ਜੀ ਨੇ ਕਿਹਾ, ਨਹੀਂ, ਇਹ ਤੇਰੀ ਗਲਤੀ ਨਹੀਂ ਸੀ। ਤੂੰ ਜੋ ਕੀਤਾ ਠੀਕ ਕੀਤਾ। ਮੈਨੂੰ ਖੁਸ਼ੀ ਹੈ ਕਿ ਤੂੰ ਅੱਜ ਫੇਰ ਮਿਲ ਗਈ। ਮੇਰੇ ਹੱਥ ਕੰਬ ਰਹੇ ਸਨ। ਵੇਖ, ਹੁਣ ਮੈਂ ਦੋਵਾਂ ਦੇ ਕੋਲ ਜਾ ਕੇ ਬੈਠ ਗਿਆ। ਪਿਤਾ ਜੀ ਵੱਲ ਵੇਖ ਕੇ ਪੁੱਛਿਆ, ਤੁਸੀਂ ਕਿੰਨੀ ਵੱਡੀ ਗੱਲ ਮੈਨੂੰ ਕਦੇ ਨਹੀਂ ਦੱਸੀ। ਤੁਸੀਂ ਤਾਂ ਕਿਹਾ ਸੀ ਕਿ ਮਾਂ ਨਹੀਂ ਰਹੀ। ਉਹ ਕਹਿੰਦੇ, ਮੈਨੂੰ ਲੱਗਿਆ ਸੀ ਉਹ ਮਰ ਚੁੱਕੀ ਹੋਵੇਗੀ। ਬੰਬ ਧਮਾਕੇ ਵਿੱਚ ਅਸੀਂ ਦੋਵੇਂ ਵੱਖ ਹੋ ਗਏ। ਮੈਂ ਲੱਭਦਾ ਰਿਹਾ ਪਰ ਲੱਭੀ ਨਹੀਂ। ਦੋਸਤਾਂ ਨੇ ਮੈਨੂੰ ਬਚਾ ਲਿਆ, ਪਰ ਹਰਬੰਸ ਨਹੀਂ ਮਿਲੀ। ਮੈਂ ਸਮਝ ਲਿਆ ਕਿ ਉਹ ਨਹੀਂ ਰਹੀ। ਇਹ ਸੋਚ ਕੇ ਦੁਬਾਰਾ ਵਿਆਹ ਨਹੀਂ ਕੀਤਾ। ਉਧਰ ਮਾਂ ਵੀ ਕਹਿੰਦੀ, ਮੇਰੇ ਨਾਲ ਵੀ ਇੰਝ ਹੀ ਹੋਇਆ। ਮੈਨੂੰ ਵੀ ਲੱਗਾ ਕਿ ਤੂੰ ਮਰ ਗਿਆ। ਜਿਨ੍ਹਾਂ ਨੇ ਮੇਰੀ ਜ਼ਿੰਦਗੀ ਬਚਾਈ, ਮੈਂ ਉਹਨਾਂ ਨਾਲ ਵਿਆਹ ਕਰ ਲਿਆ। ਪਰ ਮੈਨੂੰ ਰੱਬ ਦੀ ਕਸਮ, ਮੈਨੂੰ ਨਹੀਂ ਪਤਾ ਸੀ ਕਿ ਤੂੰ ਜਿੰਦਾ ਹੈ। ਇਹ ਸਿਰਫ ਰੱਬ ਦੀ ਰਜ਼ਾ ਸੀ। ਹੁਣ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਕੀ ਕੁਦਰਤ ਇੰਝ ਵੀ ਕਰ ਸਕਦੀ ਹੈ? ਮੈਂ ਤਾਂ ਬਚਪਨ ਤੋਂ ਹੀ ਮਾਂ ਦੀ ਛਾਂ, ਉਸ ਦਾ ਪਿਆਰ, ਉਸ ਦੀ ਗੋਦ, ਇਹ ਸਾਰਾ ਕਦੇ ਮਹਿਸੂਸ ਨਹੀਂ ਕੀਤਾ। ਅੱਜ ਉਹ ਮਿਲੀ ਤਾਂ ਰੋਣ ਨੂੰ ਰੋਣ ਤੋਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਮੈਂ ਉਹਨੂੰ ਆਪਣੇ ਸੀਨੇ ਨਾਲ ਲਾ ਲਿਆ। ਉਹ ਮੇਰੇ ਮੱਥੇ ਤੇ ਬੇਅੰਤ ਵਾਰੀ ਚੁੰਮਣ ਲੱਗੀ ਤੇ ਕਹਿੰਦੀ, ਸ਼ਮਸ਼ੇਰ, ਮੈਂ ਤੈਨੂੰ ਬਹੁਤ ਯਾਦ ਕਰਦੀ ਸੀ। ਮੇਰੇ ਦੂਜੇ ਪੁੱਤ ਦੇ ਹੋਣ ਦੇ ਬਾਵਜੂਦ ਵੀ ਮੈਨੂੰ ਕਦੇ ਤਸੱਲੀ ਨਹੀਂ ਹੋਈ। ਰੱਬ ਦਾ ਸ਼ੁਕਰ ਹੈ ਤੂੰ ਮਿਲ ਗਿਆ। ਮੈਂ ਉਹਨੂੰ ਮੋਢੇ ਲਗਾ ਕੇ ਚੁੱਪ ਕਰਵਾਉਂਦਾ ਰਿਹਾ। ਜਦੋਂ ਮੈਂ ਇੱਕ ਵਕੀਲ ਤੋਂ ਪੁੱਛਿਆ ਸੀ ਕਿ ਦੂਜਾ ਵਿਆਹ ਕਾਨੂੰਨੀ ਹੈ ਜਾਂ ਨਹੀਂ, ਤਾਂ ਉਸਨੇ ਕਿਹਾ, ਜੇ ਦੂਜਾ ਵਿਆਹ ਅਣਜਾਣੇ ਵਿੱਚ ਹੋਇਆ ਹੋਵੇ ਤਾਂ ਉਹ ਗੈਰ ਕਾਨੂੰਨੀ ਹੁੰਦਾ ਹੈ, ਪਰ ਜੇ ਕਿਸੇ ਨੂੰ ਆਪਣੀ ਗਲਤੀ ਦਾ ਅਫਸੋਸ ਹੋਵੇ ਤਾਂ ਈਸ਼ਵਰ ਉਹਨੂੰ ਮਾਫ਼ ਕਰ ਸਕਦਾ ਹੈ। ਕਿਉਂਕਿ ਉਹਨਾਂ ਦਾ ਪਹਿਲਾ ਵਿਆਹ ਕਦੇ ਤੋੜਿਆ ਨਹੀਂ ਸੀ ਗਿਆ, ਇਸ ਕਰਕੇ ਦੂਜਾ ਵਿਆਹ ਕਾਨੂੰਨੀ ਨਹੀਂ ਸੀ। ਪਰ ਮੈਂ ਨਾ ਆਪਣੇ ਮਾਂ-ਪਿਓ ਤੋਂ ਨਾਰਾਜ਼ ਸੀ, ਨਾ ਉਹਨਾਂ ਤੋਂ ਕੋਈ ਸਵਾਲ ਸੀ। ਉਹਨਾਂ ਨੇ ਜੋ ਕੀਤਾ ਉਹਨਾਂ ਦੀ ਸਮਝ ਅਤੇ ਹਾਲਾਤ ਅਨੁਸਾਰ ਠੀਕ ਸੀ। ਅਸੀਂ ਰੱਬ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਗਲਤੀ ਕੀਤੀ, ਪਰ ਉਹ ਜਾਣ ਬੁੱਝ ਕੇ ਨਹੀਂ ਸੀ ਅਤੇ ਮੈਂ ਆਪਣੀ ਮਾਂ ਨੂੰ ਆਪਣੇ ਘਰ ਵਿੱਚ ਰਾਣੀ ਵਾਲਾ ਦਰਜਾ ਦਿੱਤਾ। ਆਪਣੇ ਛੋਟੇ ਭਰਾ ਨੂੰ ਵੀ ਲੱਭ ਲਿਆ ਤੇ ਉਹਨੂੰ ਘਰ ਬੁਲਾ ਕੇ ਦੋ ਥੱਪੜ ਲਾਏ। ਮੈਂ ਆਖਿਆ, ਤੂੰ ਕਿੰਨਾ ਖੁਦਗਰਜ਼ ਨਿਕਲਿਆ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ। ਜਿਸ ਔਰਤ ਨੇ ਤੈਨੂੰ ਬਚਪਨ ਤੋਂ ਗੋਦ ਵਿੱਚ ਖਿਡਾਇਆ, ਤੂੰ ਉਹਨੂੰ ਇਕੱਲਾ ਛੱਡ ਕੇ ਚਲਿਆ ਗਿਆ। ਉਹ ਰੋਂਦੇ ਹੋਏ ਆਖਣ ਲੱਗਾ, ਮੇਰੇ ਕੋਲ ਆਪਣੇ ਖਾਣ ਲਈ ਪੈਸੇ ਵੀ ਨਹੀਂ ਸਨ। ਮੈਂ ਉਹਨਾਂ ਨੂੰ ਕਿਵੇਂ ਪਾਲਦਾ? ਇਸ ਲਈ ਮੈਂ ਸੋਚਿਆ ਕਿ ਜਦੋਂ ਉਹ ਮੇਰੀਆਂ ਅੱਖਾਂ ਅੱਗੇ ਨਹੀਂ ਹੋਵੇਗੀ ਤਾਂ ਮੈਨੂੰ ਦੁੱਖ ਵੀ ਨਹੀਂ ਹੋਵੇਗਾ। ਇਹੀ ਵਜ੍ਹਾ ਸੀ ਕਿ ਮੈਂ ਉਹਨਾਂ ਨੂੰ ਛੱਡ ਕੇ ਚਲਿਆ ਗਿਆ। ਪਰ ਮੈਂ ਉਹਨੂੰ ਵੀ ਮਾਫ਼ ਕਰ ਦਿੱਤਾ। ਇੰਨੇ ਸਾਲਾਂ ਬਾਅਦ ਮੈਨੂੰ ਮੇਰੀ ਮਾਂ ਮਿਲ ਗਈ ਸੀ। ਜੇ ਲੋੜ ਪੈਂਦੀ ਤਾਂ ਮੈਂ ਉਹਨਾਂ ਲਈ ਆਪਣੀ ਜਾਨ ਵੀ ਦੇ ਦਿੰਦਾ। ਜਦੋਂ ਮੈਂ ਰੱਬ ਦੀ ਲੀਲਾ ਤੇ ਕਰਿਸ਼ਮੇ ਬਾਰੇ ਸੋਚਦਾ ਹਾਂ ਤਾਂ ਮੇਰੀਆਂ ਅੱਖਾਂ ਭਿੱਜ ਜਾਂਦੀਆਂ ਹਨ। ਮੈਂ ਜਿੰਨਾ ਉਹਨਾਂ ਦਾ ਧੰਨਵਾਦ ਕਰਾਂ, ਓਨਾ ਘੱਟ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ।
ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਹਾਂ ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ, ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਨਵੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਅਤੇ ਬੈਲ ਆਈਕਨ ਨੂੰ ਵੀ ਦਬਾ ਦੇਣਾ ਤਾਂ ਜੋ ਤੁਸੀਂ ਸਾਡੇ ਚੈਨਲ ਦੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਧੰਨਵਾਦ ਕਰਦੇ ਹਾਂ ਤੁਹਾਡਾ ਪੂਰੀ ਕਹਾਣੀ ਦੇਖਣ ਲਈ ਅਤੇ ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।